ਦੋ ਭਗਵੰਤ ਮਾਨ ਜੀ, ਜੇ ਤਾਂ ਨੀਵੇਂ ਹੋ ਕੇ ਮਾਫੀ ਮੰਗ ਲਓਗੇ ਤੇ ਤੁਹਾਡੀ ਚੜ੍ਹਾਈ ਦੇ ਦਿਨ ਸ਼ੁਰੂ ਨੇ, ਨਹੀਂ ਤਾਂ ਫਿਰ ਅੱਜ ਤੋਂ ਆਪਦੇ ਸਖਤ ਸ਼ਬਦਾਂ 'ਚ ਸੁਣ ਲਓ, ਦਿਨ ਗਿਣਨੇ ਸ਼ੁਰੂ ਕਰ ਦਿਓ ਅੱਜ ਤੋਂ ਆਪਣੇ। ਸਾਡੇ ਵਰਗਿਆਂ ਦਾ ਕੀ ਆ, ਇੱਕ ਨੂੰ ਖਤਮ ਕਰੋਗੇ ਦੂਜੇ ਨੂੰ ਕਰੋਗੇ। ਸਾਡਾ ਤੁਹਾਡੇ ਵਰਗਾ ਤਾਂ ਕੰਮ ਨਹੀਂ ਹੈਗਾ ਦੂਜਾ ਤੀਜਾ ਵਿਆਹ ਕਰਾਉਣਾ। ਸਾਨੂੰ ਉਹ ਸ਼ਹਾਦਤ ਤੋਂ ਸੋਹਣੀ ਲਾੜੀ ਕੋਈ ਲੱਗਦੀ ਨਹੀਂ ਹੈਗੀ, ਕਿੱਥੇ ਕੁ ਤੱਕ ਖਤਮ ਕਰ ਲਓਗੇ। ਵਿਹੜੇ ਦੇ ਵਿੱਚ ਸੱਥਰਾਂ ਵਿਛੀਆਂ ਹੋਈਆਂ, ਤੇਰੇ ਘਰ ਦੇ ਵਿੱਚ ਸ਼ਹਿਨਾਈਆਂ ਗੂੰਜੀਆਂ, ਮਾਤਮ ਉਦੋਂ ਕਿਉਂ ਨਹੀਂ ਮਨਾਇਆ ਗਿਆ? ਗਿਆਰਾਂ ਸੌ ਅਠਵੰਜਾ ਦੀ ਪ੍ਰੋਫੈਸਰ ਬਲਜਿੰਦਰ ਕੌਰ, ਇੱਕ ਧੀ ਜਿਹਦਾ ਬਾਪ ਇਸ ਤਖਤੀ ਤੇ ਪੰਜਾਬ ਦੀ ਤੇ ਕਾਬਜ਼ ਹੈ, ਉਹਦੇ ਉੱਤੇ ਐਲੀਗੇਸ਼ਨਸ ਲਾਉਂਦੀ ਹੈ ਕਿ ਇਹ ਇਮੋਸ਼ਨਲ ਬਲੈਕਮੇਲ ਇਹਨੇ ਸਾਡੇ ਪਰਿਵਾਰ ਨਾਲ ਕੀਤੇ ਜੋ ਪੰਜਾਬ ਦੀ ਜਨਤਾ ਨਾਲ ਕਰ ਰਿਹਾ। ਮਾਤਮ ਉਦੋਂ ਕਿਉਂ ਨਹੀਂ ਮਨਾਇਆ ਗਿਆ? ਤੁਸੀਂ ਦਸ ਵੱਜ ਕੇ ਦਸ ਮਿੰਟ ਤੱਕ ਦਸ ਵਜੇ ਤੋਂ ਮਾਤਮ ਮਨਾ ਰਹੇ ਹੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਸ ਵੀਡੀਓ ਦੇ ਰਾਹੀਂ ਮੇਰੀ ਸਮੂਹ ਪੰਥ ਦਰਦੀਆਂ ਨੂੰ, ਹਿਤੈਸ਼ੀਆਂ ਨੂੰ ਅਪੀਲ ਹੈ, ਜਿਹਦੇ ਵਿੱਚ ਕਿ ਪੰਥ ਦੇ ਸਾਰੇ ਜਥੇਦਾਰ, ਉਸ ਤੋਂ ਇਲਾਵਾ ਭਾਈ ਮੋਤੀ ਰਾਮ ਮਹਿਰਾ ਦੇ ਵਾਰਸ, ਦੀਵਾਨ ਟੋਡਰਮਲ ਦੇ ਵਾਰਸ, ਉਹ ਪ੍ਰੇਮ ਦੇ ਰਾਹ ਤੇ ਸਿੰਜੇ ਜਾਂਦੇ ਹੋਏ ਗਲਤ ਨੂੰ ਗਲਤ ਕਹਿਣ ਵਾਲੇ, ਸਹੀ ਨੂੰ ਸਹੀ ਕਹਿਣ ਵਾਲੇ ਮਲੇਰਕੋਟਲਾ ਦੇ ਨਵਾਬ ਦੇ ਵਾਰਸ, ਜਾਂ ਪੰਜਾਬ ਦੇ ਲਈ ਦਰਦ ਰੱਖਣ ਵਾਲੇ ਸਮੂਹ ਜੀਵਾਂ ਨੂੰ ਮੇਰੀ ਇਹ ਬੇਨਤੀ ਹੈ ਕਿ ਮੇਰੀ ਇਹ ਜਿਹੜੀ ਵੀਡੀਓ ਹੈ ਪੰਜਾਬ ਦੇ ਸੀਐਮ ਭਗਵੰਤ ਮਾਨ ਤੱਕ ਪੁੱਜਦੀ ਕੀਤੀ ਜਾਵੇ ਜੀ। ਇਸ ਵੀਡੀਓ ਬਣਾਉਣ ਦਾ ਕਾਰਨ ਇੱਕ ਲਫ਼ਜ਼ ਮਾਤਮ, ਜਿਹੜਾ ਕਿ ਸੀਐਮ ਦੇ ਦੁਆਰਾ ਵਰਤਿਆ ਗਿਆ ਇਸ ਸ਼ਹਾਦਤ ਦੇ ਮਹੀਨੇ ਦੇ ਵਿੱਚ। ਮਾਤਮ ਲਫ਼ਜ਼ ਜਿਹੜਾ ਸਿੱਖੀ ਦੇ ਖਾਲਸੇ ਦੇ ਸੰਕਲਪ ਦੇ ਵਿੱਚ ਵੀ ਨਹੀਂ ਹੈਗਾ। ਸਾਡੇ ਜੰਮਣ ਤੇ, ਸਾਡੇ ਫੌਤ ਹੋ ਜਾਣ ਤੱਕ, ਚੜ੍ਹਾਈ ਕਰਨ ਤੱਕ, ਸ਼ਹਾਦਤ ਦੇ ਜਾਮਾਂ ਤੱਕ, ਇਸ ਫਾਨੀ ਸੰਸਾਰ ਨੂੰ ਵਿਦਾ ਹੋਣ ਤੱਕ, ਉਹੀ ਆਨੰਦ ਸਾਹਿਬ ਜੰਮਣ ਤੇ ਪੜ੍ਹਿਆ ਜਾਂਦਾ, ਉਹੀ ਚੜ੍ਹਾਈ ਕਰਨ ਤੇ ਪੜ੍ਹਿਆ ਜਾਂਦਾ। ਪਰ ਅਫਸੋਸ, ਪੰਜਾਬ ਦੀ ਰਮਜ਼ ਨੂੰ ਬਿਲਕੁਲ ਵੀ ਨਾ ਪਛਾਣਨ ਵਾਲੇ, ਇੱਕ ਤਾਂ ਇਹ ਲਫ਼ਜ਼ ਵਰਤਿਆ ਗਿਆ, ਦੂਜਾ ਸੋਸ਼ਲ ਮੀਡੀਆ ਦੇ ਉੱਤੇ ਇਹਦਾ ਢੰਡੋਰਾ ਪਿੱਟਿਆ ਗਿਆ। ਮੈਂ ਹੂਬਹੂ ਆਪ ਜੀ ਨੂੰ ਲਫ਼ਜ਼ ਸੰਗਤ ਦੇ ਰੂਬਰੂ ਕਰਨਾ ਚਾਹੁੰਦਾ। ਇਹ ਪੰਜਾਬ ਦਾ ਸੀਐਮ ਲਿਖ ਰਿਹਾ। ਮੈਂ ਸੰਗਤਾਂ ਨੂੰ ਅਪੀਲ ਕਰਦਾ ਹਾਂ ਕਿ ਇਸ ਵਾਰ ਪਹਿਲੀ ਵਾਰ ਹੋਵੇਗਾ ਕਿ ਛੋਟੇ ਸਾਹਿਬਜ਼ਾਦਿਆਂ ਦੀ ਸ਼ਹੀਦੀ ਸਮੇਂ ਦੌਰਾਨ ਸਤਾਈ ਦਸੰਬਰ ਨੂੰ ਸਵੇਰੇ ਦਸ ਵਜੇ ਤੋਂ ਦਸ ਪੁਆਇੰਟ ਦਸ ਮਿੰਟ ਤੱਕ ਇੱਕ ਮਾਤਮੀ ਬਿਗਲ ਵਜਾਇਆ ਜਾਵੇਗਾ। ਉਸ ਵੇਲੇ ਜਿੱਥੇ ਵੀ ਹੋਵੋਗੇ ਖੜੇ ਹੋ ਕੇ ਅਦੁੱਤੀ ਸ਼ਹਾਦਤ ਨੂੰ ਨਮਨ ਕਰੋ। ਹੁਣ ਸਵਾਲ ਇਹ ਹੈ ਕਿ ਇਸ ਪੰਥ ਵਿੱਚ ਜੰਮਿਆ ਇੱਕ ਛੋਟਾ ਜਿਹਾ ਬੱਚਾ ਉਹ ਵੀ ਇਸ ਗੱਲ ਦੀ ਪੰਜਾਬ ਦੀ ਸਭ ਤੋਂ ਵੱਡੇ ਅਹੁਦੇ ਤੇ ਬੈਠੇ ਐਗਜ਼ੀਕਿਊਟਿਵ ਨੂੰ ਇਹ ਮੱਤ ਦੇ ਸਕਦਾ ਹੈ ਕਿ ਜਿਹੜੀ ਜੈਕਾਰਿਆਂ ਵਾਲੀ ਕੌਮ ਆ, ਜਿਹਦੀ ਅਰਦਾਸ ਦੇ ਵਿੱਚ ਆਖਿਆ ਜਾਂਦਾ ਖੁਆਰ ਹੋਏ ਸਭ ਮਿਲੇਂਗੇ, ਉਹਦੀ ਡਿਕਸ਼ਨਰੀ ਦੇ ਵਿੱਚ ਇਹ ਮਾਤਮ ਲਫ਼ਜ਼ ਜਿਹੜਾ ਨਹੀਂ ਹੈਗਾ। ਤੇ ਭਗਵੰਤ ਮਾਨ ਹੁਣ ਬਸ ਫੁੱਲ ਸਟਾਪ, ਕਿਉਂਕਿ ਮਾਤਮ ਜਿਹੜਾ ਮਨਾਉਣਾ ਬਣਦਾ ਸੀ, ਸਭ ਤੋਂ ਪਹਿਲਾਂ ਮਾਤਮ ਮਨਾਉਣਾ ਬਣਦਾ ਸੀਗਾ ਇੱਕ ਪੰਜਾਬ ਦਾ ਛੇ ਫੁੱਟਾ ਨੌਜਵਾਨ ਮੁਕਾ ਦਿੱਤਾ ਜਾਂਦਾ, ਉਹਦੇ ਘਰ ਵਿਹੜੇ ਦੇ ਵਿੱਚ ਸੱਥਰਾਂ ਵਿਛੀਆਂ ਹੋਈਆਂ, ਤੇਰੇ ਘਰ ਦੇ ਵਿੱਚ ਸ਼ਹਿਨਾਈਆਂ ਗੂੰਜੀਆਂ, ਮਾਤਮ ਉਦੋਂ ਕਿਉਂ ਨਹੀਂ ਮਨਾਇਆ ਗਿਆ? ਗਿਆਰਾਂ ਸੌ ਅਠਵੰਜਾ ਦੀ ਪ੍ਰੋਫੈਸਰ ਬਲਜਿੰਦਰ ਕੌਰ, ਜਦੋਂ ਉਹਨੂੰ ਆਪਣੀ ਜੋ ਤੁਸੀਂ ਇਸ ਵੇਲੇ ਹਾਲਾਤ ਸਿਰਜੇ ਪਏ ਆ ਬੇਰੁਜ਼ਗਾਰੀ ਦੇ, ਐਜੂਕੇਸ਼ਨ ਮਿਨਿਸਟਰ ਤੇ ਜਿਹੜੀਆਂ ਐਲੀਗੇਸ਼ਨਸ ਲੱਗੀਆਂ, ਉਸੇ ਅਹੁਦੇ ਤੇ ਬੈਠਾ। ਨਾਮ ਬਹੁਤ ਨੇ, ਗੱਲਾਂ ਬਹੁਤ ਨੇ, ਸਾਰੇ ਦੇ ਸਾਰੇ ਮੁੱਦੇ ਕਵਰ ਕਰਨੇ ਚਾਹੁੰਦਾ। ਜਸ਼ਨਦੀਪ ਕੌਰ, ਜਿਹਦੇ ਬਾਪ ਦੀਆਂ ਮੀਡੀਆ ਤੇ ਭੁੱਬਾਂ ਨਿਕਲ ਗਈਆਂ, ਇਨਸਾਫ ਦੇ ਦਰ ਦਰ ਠੋਕਰਾਂ ਖਾ ਰਿਹਾ, ਮਾਤਮ ਉਦੋਂ ਕਿਉਂ ਨਹੀਂ ਮਨਾਇਆ ਗਿਆ? ਪੰਜਾਬ ਦੀ ਨੌਜਵਾਨੀ ਹੈ, ਆਪਰੇਸ਼ਨ ਮੋਸਕੀਟੋ ਦੀਆਂ ਤਰਜ਼ਾਂ ਤੇ ਤੁਸੀਂ ਗੈਂਗਸਟਰਸ ਦੇ ਇਸ ਵੇਲੇ ਐਨਕਾਊਂਟਰ ਪਰਫਾਰਮ ਕਰ ਰਹੇ ਹੋ। ਕੌਣ ਨੇ ਇਹ ਗੈਂਗਸਟਰ? ਕੋਈ ਨੈਸ਼ਨਲ ਲੈਵਲ ਦਾ ਡਿਸਕਸ ਥਰੋ ਦਾ ਪਲੇਅਰ ਸੀ, ਹੈਮਰ ਥਰੋ ਦੇ ਪਲੇਅਰ ਸੀਗੇ। ਉਹਨਾਂ ਦੀ ਨਬਜ਼ ਨੂੰ ਬਿਨਾਂ ਸਮਝਿਆ ਪੰਜਾਬ ਨੂੰ ਤੁਸੀਂ ਦੁਬਾਰਾ ਉਸ ਦੌਰ ਵੱਲ ਧੱਕਣਾ ਚਾਹੁੰਦੇ ਹੋ ਅੱਸੀ ਦੇ? ਮਾਤਮ ਇਹਨਾਂ ਗੱਲਾਂ ਤੇ ਕਿਉਂ ਨਹੀਂ ਮਨਾਇਆ ਗਿਆ? ਜਿਹੜੀ ਕੁਛ ਨੌਜਵਾਨੀ ਪੰਜਾਬ ਦੇ ਵਿੱਚ ਆਈ ਸੀ, ਪੰਜਾਬ ਨੂੰ ਨਸ਼ਿਆਂ ਤੋਂ ਦੂਰ ਕਰਨਾ ਚਾਹੁੰਦੀ ਸੀ, ਚੱਕ ਕੇ ਤੁਸੀਂ ਉਹਨਾਂ ਨੂੰ ਨਾਰਥ ਈਸਟ ਦੀਆਂ ਪ੍ਰਿਜ਼ਨਸ ਦੇ ਵਿੱਚ ਬੰਦ ਕਰ ਦਿੱਤਾ। ਮਾਤਮ ਉੱਥੇ ਕਿਉਂ ਨਹੀਂ ਮਨਾਇਆ ਗਿਆ? ਜਦੋਂ ਇੱਕ ਧੀ, ਇੱਕ ਧੀ ਜਿਹਦਾ ਬਾਪ ਇਸ ਤਖਤੀ ਤੇ ਪੰਜਾਬ ਦੀ ਤੇ ਕਾਬਜ਼ ਹੈ, ਉਹਦੇ ਉੱਤੇ ਐਲੀਗੇਸ਼ਨਸ ਲਾਉਂਦੀ ਹੈ ਕਿ ਇਹ ਇਮੋਸ਼ਨਲ ਬਲੈਕਮੇਲ ਇਹਨੇ ਸਾਡੇ ਪਰਿਵਾਰ ਨਾਲ ਕੀਤੇ ਜੋ ਪੰਜਾਬ ਦੀ ਜਨਤਾ ਨਾਲ ਕਰ ਰਿਹਾ, ਮਾਤਮ ਉਦੋਂ ਕਿਉਂ ਨਹੀਂ ਮਨਾਇਆ ਗਿਆ? ਤੁਸੀਂ ਦਸ ਵੱਜ ਕੇ ਦਸ ਮਿੰਟ ਤੱਕ ਦਸ ਵਜੇ ਤੋਂ ਮਾਤਮ ਮਨਾ ਰਹੇ ਹੋ, ਉਸ ਕੌਮ ਲਈ ਮਨਾ ਰਹੇ ਹੋ ਜਿਹੜੇ ਅੰਮ੍ਰਿਤ ਵੇਲੇ ਉਸ ਦਿਨ ਪਾਠ ਕਰਨਗੇ, ਜਾਪ ਸਾਹਿਬ ਜਿਨ੍ਹਾਂ ਦੀਆਂ ਰਗਾਂ 'ਚ, ਸਾਡੀਆਂ ਰਗਾਂ 'ਚ ਦਸ਼ਮੇਸ਼ ਪਿਤਾ ਦਾ ਲਹੂ ਆ, ਜਿਹੜੇ ਸਵੇਰੇ ਪੜ੍ਹਨਗੇ ਜੀਤ ਹੈ ਅਭੀਤ ਹੈ ਬਾਹ ਹੈ ਆਗਾਹ ਹੈ ਮਾਨ ਹੈ ਨਿਧਾਨ ਹੈ ਅਨੇਕ ਹੈ ਫਿਰ ਏਕ ਹੈ, ਜਿਹੜੇ ਉਹ ਤੋਂ ਬਾਅਦ ਖੁਸ਼ੀਆਂ ਦੇ ਜੈਕਾਰੇ ਗਜਾਉਣਗੇ, ਸ਼ਹੀਦ ਕੀ ਜੋ ਮੌਤ ਹੈ ਉਹ ਕੌਮ ਕੀ ਹਯਾਤ ਹੈ। ਤੁਹਾਡੀ ਔਕਾਤ ਹੈਗੀ ਹੈ ਉਸ ਚੜ੍ਹਦੀ ਕਲਾ ਵਾਲੀ ਕੌਮ ਦੇ ਲਈ ਮਾਤਮ ਦੇ ਬਿਗਲ ਵਜਾਉਣ ਦੀ? ਗੱਲਾਂ ਹੋਰ ਵੀ ਬਹੁਤ ਨੇ।
ਇੱਥੇ ਨਿੱਜ ਜਿਹੜਾ ਜਿਹੜਾ ਇਸ ਤਖਤੀ ਤੇ ਕਾਬਜ ਹੁੰਦਾ, ਉਹਦਾ ਕੋਈ ਨਿੱਜ ਨਹੀਂ ਹੁੰਦਾ। ਪੰਜਾਬ ਦੀਆਂ ਤੁਸੀਂ ਜ਼ਿੰਮੇਵਾਰੀਆਂ ਲਈਆਂ, ਆਪਦੀਆਂ ਪੁਰਾਣੀਆਂ ਸ਼ਕਲਾਂ ਦੇਖ ਲਓ ਵੀਡੀਓ ਦੀਆਂ, ਅੱਜ ਦੀਆਂ ਦੇਖ ਲਓ, ਹਰ ਲਿਫਾਫੇ ਤੇ ਤੁਹਾਡੀ ਫੋਟੋ, ਹਰ ਪੋਸਟਰ ਤੇ ਤੁਹਾਡੀ ਫੋਟੋ। ਕਦੇ ਤੁਸੀਂ ਇਹਨਾਂ ਚੀਜ਼ਾਂ ਨੂੰ ਨਿੰਦਦੇ ਹੁੰਦੇ ਸੀ, ਅੱਜ ਤੁਸੀਂ ਖੁਦ ਬਣ ਗਏ ਹੋ। ਮਾਤਮ ਇਹਨਾਂ ਤੁਹਾਡੀਆਂ ਕਰਤੂਤਾਂ ਤੇ ਕਿਉਂ ਨਹੀਂ ਮਨਾਇਆ ਜਾ ਰਿਹਾ ਕਿ ਜਿਨ੍ਹਾਂ ਚੀਜ਼ਾਂ ਨੂੰ ਤੁਸੀਂ ਨਿੰਦਦੇ ਹੁੰਦੇ ਸੀ, ਤੁਸੀਂ ਖੁਦ ਉਸੇ ਕਗਾਰ ਤੇ ਆ ਖੜੇ ਹੋ? ਤੇ ਰਹੀ ਗੱਲ ਜਿਹੜੇ ਤੁਸੀਂ ਨੌਜਵਾਨ ਦੇ ਪੱਗ ਦੀ ਬੰਨ੍ਹਦੇ ਹੋ, ਤੁਸੀਂ ਨੌਜਵਾਨੀ ਦੀ ਬੰਨ੍ਹਦੇ ਹੋ, ਸੰਦੀਪ ਨੰਗਲ ਅੰਬੀਆਂ, ਦੀਪ ਸਿੱਧੂ, ਸ਼ੁਭਦੀਪ, ਸਾਰੇ ਦੀਪ ਬੁੱਝਦੇ ਆ। ਤੁਹਾਡੇ ਪ੍ਰਸ਼ਾਸਨ ਦੇ ਵਿੱਚ ਆ ਕੇ ਹਾਈ ਕੋਰਟ ਦੀ ਇੰਟਰਵੈਂਸ਼ਨ ਹੋਈ ਆ, ਏਡੀਜੀਪੀ ਪ੍ਰਿਜ਼ਨਸ ਨੂੰ ਕੁਐਸਚਨਸ ਪੁੱਛੇ ਗਏ ਆ ਕਿ ਐਦਾਂ ਕਿੱਦਾਂ ਇੰਟਰਵਿਊ ਹੋ ਗਈ। ਉਹ ਜਰਨਲਿਸਟ ਸ਼ਰੇਆਮ ਗਲੋਰੀਫਾਈ ਕਰ ਰਿਹਾ ਜਿਹਨੇ ਪੰਜਾਬ ਦਾ ਨੌਜਵਾਨ ਮਾਰਿਆ। ਆਮ ਤਾਂ ਤੁਸੀਂ ਛੋਟੇ ਛੋਟੇ ਦਸਵੀਂ ਬਾਰ੍ਹਵੀਂ ਦੇ ਜਵਾਕਾਂ ਨੂੰ ਵਿਸਾਖੀ ਦੇ ਦਿਨਾਂ ਦੇ ਵਿੱਚ ਇੰਟਰੋਗੇਟ ਕੀਤਾ, ਉਹਨਾਂ ਦੇ ਬੋਰਡ ਦੇ ਪੇਪਰਾਂ ਦੀ ਤੁਹਾਨੂੰ ਪਰਵਾਹ ਨਹੀਂ ਰਹੀ। ਮਾਤਮ ਉਹਨਾਂ ਗੱਲਾਂ ਤੇ ਕਿਉਂ ਨਹੀਂ ਮਨਾਇਆ ਗਿਆ? ਮਾਤਮ ਇਸ ਗੱਲ ਤੇ ਕਿਉਂ ਨਹੀਂ ਮਨਾਇਆ ਗਿਆ ਕਿ ਜਿਹੜਾ ਪੰਜਾਬ ਦੀ ਇਸ ਵੇਲੇ ਜ਼ਿੰਮੇਵਾਰੀ ਤੇ ਕਾਬਜ ਹੈ, ਉਹਦੀ ਰੀੜ੍ਹ ਦੀ ਹੱਡੀ ਖਤਮ ਹੋ ਚੁੱਕੀ ਹੈ। ਉਹ ਸਨਰੂਫ ਚੋਂ ਹਿੱਕ ਤਾਣ ਕੇ ਨਹੀਂ ਖੜਦਾ, ਉਹ ਕਿਤੋਂ ਵੀ ਅਦਰਕ ਵਾਂਗੂ ਵਿੰਗਾ ਟੇਢਾ ਹੋ ਕੇ ਬਾਰੀਆਂ ਚੋਂ ਬਾਹਰ ਨਿਕਲ ਆਉਂਦਾ। ਹੁਣ ਬਸ ਤੁਸੀਂ ਸਾਡੇ ਤੋਂ ਮੀਰੀ ਪੀਰੀ ਦਾ ਸਿਧਾਂਤ ਖੋਹਿਆ, ਰਣਜੀਤ ਸਿੰਘ ਦੀਆਂ ਤਸਵੀਰਾਂ ਤੱਕ ਤੁਸੀਂ ਆਪਦੇ ਦਫ਼ਤਰਾਂ ਚੋਂ ਕੱਢ ਦਿੱਤੀਆਂ। ਤਾਂ ਮੈਂ ਦੱਸ ਦੇਣਾ ਚਾਹਾਂ, ਜਿਹਦੀ ਤਸਵੀਰ ਤੁਸੀਂ ਹੁਣ ਲਾਈ ਆ, ਉਹ ਵੀ ਪੰਜਾਬ ਦਾ ਹੀ ਨੌਜਵਾਨ ਆ ਭਗਤ ਸਿੰਘ, ਤੇ ਤੁਹਾਡੇ ਵਰਗਿਆਂ ਦਾ ਉਹਨੇ ਵੀ ਸੋਧਾ ਲਾਇਆ। ਦੇਖੋ ਉਹਨੇ ਕਿਉਂ ਮਾਰੇ ਆ, ਦੇਖੋ ਸੌਂਡਰਸ ਨੂੰ ਕਿਉਂ ਮਾਰਿਆ, ਦੇਖੋ ਕਿਹਨਾਂ ਤੇ ਲਾਠੀ ਚਾਰਜ ਹੋਏ ਨੇ। ਫੇਰ ਸਿੱਖ ਪੰਥ ਦਾ ਸਿਧਾਂਤ ਆ, ਮੈਂ ਤੁਹਾਨੂੰ ਅਪੀਲ ਕਰਦਾ, ਇੱਥੇ ਆਉਂਦੇ ਨੂੰ ਦੇਗ ਆ, ਚੜ੍ਹਦੇ ਨੂੰ ਤੇਗ ਆ। ਤੁਸੀਂ ਛੋਟਾ ਜਿਹਾ ਚੌਦਾਂ ਪੰਦਰਾਂ ਸਾਲ ਦਾ ਨੌਜਵਾਨ ਹੈ ਤੂਫਾਨ ਸਿੰਘ, ਉਹ ਵਿਚਾਰੇ ਨੇ ਪਿਸਤੌਲ ਚਲਾ ਲਈ, ਉਹ ਦੂਜੀ ਇੱਕ ਛੋਟਾ ਜਿਹਾ ਬੱਚਾ ਚੱਕ ਕੇ ਉਹਨੂੰ ਤੁਸੀਂ ਜੇਲ੍ਹ 'ਚ ਦਿੱਤਾ ਹੋਇਆ, ਆਰਮਸ ਐਕਟ ਦੀਆਂ ਪ੍ਰੋਵੀਜ਼ਨਸ ਉਸ ਬੱਚੇ ਤੇ ਲਾ ਦਿੱਤੀਆਂ। ਤੇ ਦੂਜੇ ਪਾਸੇ ਜਿਹੜੇ ਬਗਾਨੇ ਪੁੱਤ ਗੈਂਗਸਟਰ ਹੈ, ਇਹ ਇਹਨਾਂ ਤੇ ਤੁਹਾਡੇ ਤੋਂ ਕੋਈ ਹੁੰਦਾ ਨਹੀਂ ਕੁਛ। ਉਹ ਮਾਂ ਪਿਓ ਸਿੱਧੂ ਦੇ ਥਾਂ ਥਾਂ ਤੇ ਧੱਕੇ ਖਾਂਦੇ ਪਏ ਆ ਉਹ, ਉੱਥੇ ਤੁਹਾਡੇ ਕੋਲ ਕੋਈ ਜਵਾਬ ਨਹੀਂ ਹੈਗਾ। ਤੁਹਾਡੇ ਨਾਲ ਮੀਟਿੰਗ ਮੰਗੀ ਸੀ, ਤੁਹਾਨੂੰ ਕਿਹਾ ਸੀ ਤੁਹਾਡੇ ਨਾਲ ਜਿਹੜੀ ਇਹ ਮੀਟਿੰਗ ਹੈ, ਜੋ ਤੁਹਾਨੂੰ ਸੁਝਾਅ ਦੇਣੇ ਆ, ਪਾਲਿਸੀ ਫਾਰਮੂਲੇਸ਼ਨ ਚਾਹੀਦੀ ਹੈ, ਜਿਹੜੀ ਤੁਹਾਡੀ ਬੰਦ ਕਮਰੇ ਦੀ ਅਫਸਰਸ਼ਾਹੀ ਹੈ, ਦਾਸ ਹਰ ਉਹ ਰੁਤਬਾ ਰੱਖਦਾ ਕਿ ਉਹਨਾਂ ਨਾਲ ਇਸ ਪਾਲਿਸੀ ਫਾਰਮੂਲੇਸ਼ਨ ਦੇ ਉੱਤੇ ਕੰਮ ਕੀਤਾ ਜਾ ਸਕੇ, ਕਿਉਂਕਿ ਤੁਹਾਡੀ ਬੰਦ ਬੈਠੇ ਏਸੀ ਕਮਰਿਆਂ ਵਾਲੀ ਅਫਸਰਸ਼ਾਹੀ ਜਿਹੜੀ ਹੈ ਉਹ ਪੰਜਾਬ ਦੇ ਭਵਿੱਖ ਦਾ ਫੈਸਲਾ ਨਹੀਂ ਕਰੂਗੀ, ਪੰਜਾਬ ਦਾ ਭਵਿੱਖ ਦਾ ਫੈਸਲਾ ਮੱਧ ਵਰਗ ਕਰੂਗਾ। ਕਿਉਂਕਿ ਅਸੀਂ ਜਾਣਦੇ ਹਾਂ ਤਾਲੀਮ ਕਿਸ ਤਰੀਕੇ ਨਾਲ ਹਾਸਲ ਕੀਤੀ ਹੈ। ਅੱਜ ਵੀ ਮੱਧ ਵਰਗ ਤੋਂ ਇਸ ਲੈਵਲ ਤੇ ਪਹੁੰਚ ਕੇ ਕਿ ਸਾਡੀਆਂ ਇਨਕਮ ਟੈਕਸ ਦੇ ਜਿਹੜੀਆਂ ਰਿਟਰਨਸ ਨੇ ਜੋ ਅਸੀਂ ਪੇ ਕਰ ਰਹੇ ਹਾਂ, ਉਹਨਾਂ 'ਚੋਂ ਤੁਸੀਂ ਸੈਲਰੀ ਡਿਰਾਈਵ ਕਰ ਰਹੇ ਹੋ, ਤੁਸੀਂ ਸਾਰੇ ਦਾ ਸਾਰਾ ਮਸ਼ਹੂਰੀਆਂ ਤੇ ਖਰਚਾ ਕਰੀ ਜਾਂਦੇ ਹੋ। ਆਹ ਕਲਮ ਤੁਹਾਨੂੰ ਸਵਾਲ ਪੁੱਛੂਗੀ, ਤੁਸੀਂ ਕਰ ਕੀ ਰਹੇ ਹੋ ਪੰਜਾਬ ਦੇ ਭਵਿੱਖ ਨਾਲ?
ਸੋ ਇਸ ਵੀਡੀਓ ਦੇ ਜ਼ਰੀਏ ਮੇਰੀ ਅਪੀਲ ਹੈ ਸੀਐਮ ਸਾਹਿਬ ਨੂੰ ਕਿ ਜੋ ਤੁਸੀਂ ਮਾਤਮ ਲਫ਼ਜ਼ ਵਰਤਿਆ, ਇਹਦੀ ਅਨਕੰਡੀਸ਼ਨਲ ਅਪੋਲੋਜੀ, ਹੱਥ ਜੋੜ ਕੇ ਮਾਫੀ ਮੰਗੀ ਜਾਵੇ। ਸੰਗਤ ਦੇ ਰੂਬਰੂ ਹੋ ਕੇ ਅੱਜ ਤੋਂ ਦਿਨ ਗਿਣਨੇ ਸ਼ੁਰੂ ਕਰ ਦਿਓ ਭਗਵੰਤ ਮਾਨ ਜੀ। ਜੇ ਤਾਂ ਨੀਵੇਂ ਹੋ ਕੇ ਮਾਫੀ ਮੰਗ ਲਓਗੇ ਤੇ ਤੁਹਾਡੀ ਚੜ੍ਹਾਈ ਦੇ ਦਿਨ ਸ਼ੁਰੂ ਨੇ, ਨਹੀਂ ਤਾਂ ਫਿਰ ਅੱਜ ਤੋਂ ਆਪਦੇ ਸਖਤ ਸ਼ਬਦਾਂ 'ਚ ਸੁਣ ਲਓ, ਦਿਨ ਗਿਣਨੇ ਸ਼ੁਰੂ ਕਰ ਦਿਓ ਅੱਜ ਤੋਂ ਆਪਣੇ। ਸਾਡੇ ਵਰਗਿਆਂ ਦਾ ਕੀ ਆ, ਇੱਕ ਨੂੰ ਖਤਮ ਕਰੋਗੇ ਦੂਜੇ ਨੂੰ ਕਰੋਗੇ। ਸਾਡਾ ਤੁਹਾਡੇ ਵਰਗਾ ਤਾਂ ਕੰਮ ਨਹੀਂ ਹੈਗਾ ਦੂਜਾ ਤੀਜਾ ਵਿਆਹ ਕਰਾਉਣਾ। ਸਾਨੂੰ ਉਹ ਸ਼ਹਾਦਤ ਤੋਂ ਸੋਹਣੀ ਲਾੜੀ ਕੋਈ ਲੱਗਦੀ ਨਹੀਂ ਹੈਗੀ। ਕਿੱਥੇ ਕੁ ਤੱਕ ਖਤਮ ਕਰ ਲਓਗੇ? ਇੱਕ ਨੂੰ ਮੁਕਾਓਗੇ, ਹੋਰ ਪੈਦਾ ਹੋਣਗੇ। ਅਸੀਂ ਤਾਂ ਖੜੇ ਆ ਹਿੱਕ ਤਾਣ ਕੇ ਪਾਤਸ਼ਾਹੀ ਦਾਅਵੇ ਨੂੰ, ਮਹਾਰਾਜ ਨੂੰ ਬੇਨਤੀ ਕਰਦੇ ਆ, ਹਮ ਰਾਖਤ ਪਾਤਸ਼ਾਹੀ ਦਾਵਾ ਜਾਂ ਇਤ ਕੋ ਪਾਵੇ, ਇਤ ਕੋ ਪਾਵੇ ਤਾਂ ਹੀ ਖਤਮ ਕਰਾਂਗੇ ਜੀ। ਹੁਣ ਬਸ ਖੁਸ਼ੀਆਂ ਦੇ ਜੈਕਾਰੇ ਗਜਾਵੇ, ਕਲਗੀਧਰ ਪਾਤਸ਼ਾਹ ਦੇ ਮਨ ਨੂੰ ਭਾਵੇ, ਬਾਬਾ ਫਤਿਹ ਸਿੰਘ ਜੀ ਮਹਾਂਕਾਲ ਦੇ ਮਨ ਨੂੰ ਭਾਵੇ। ਸਤਿ ਸ੍ਰੀ ਅਕਾਲ।